ਜਦੋਂ ਵੀ ਕੋਈ ਚੋਣ ਆਉਂਦੀ, ਅੱਜ ਕੱਲ੍ਹ ਤਾਂ ਇੱਕ ਰਿਵਾਜ ਜਿਹਾ ਬਣ ਗਿਆ ਕਿ ਉਸ ਇਲੈਕਸ਼ਨ ਦੇ ਨਾਲ ਕੋਈ ਨਾ ਕਿਸੇ ਲੀਡਰ ਦੀ ਕਿਸੇ ਤਰ੍ਹਾਂ ਦੀ ਵੀਡੀਓ ਸਾਹਮਣੇ ਜ਼ਰੂਰ ਆਉਂਦੀ ਆ। ਅਸੀਂ ਜੇ ਨਿਗਾਹ ਮਾਰੀਏ ਪਿੱਛੇ ਤਾਂ 2014 ਵਿੱਚ ਸ਼ੇਰ ਸਿੰਘ ਘੁਬਾਇਆ ਦੀ ਵੀਡੀਓ ਸਾਹਮਣੇ ਆਈ, ਉਸ ਤੋਂ ਬਾਅਦ ਸੁੱਚਾ ਸਿੰਘ ਲੰਗਾਹ ਦੀ ਵੀਡੀਓ ਸਾਹਮਣੇ ਆਈ, ਗੁਰਦਾਸਪੁਰ ਜਿਮਨੀ ਚੋਣ ਦੇ ਵਿੱਚ ਹੀ ਸਵਰਨ ਸਲਾਰੀਆ ਦੀ ਵੀਡੀਓ ਸਾਹਮਣੇ ਆਈ ਅਤੇ ਹੁਣ ਸ਼ਾਹਕੋਟ 'ਚ ਜਿਮਨੀ ਚੋਣ ਆ ਰਹੀ ਆ। ਤੇ ਇਸ ਵਕਤ ਅਹਿਮ ਮੌਕੇ ਤੇ ਜਦੋਂ ਇਸ ਚੋਣ ਦਾ ਹੁਣੇ ਹਾਲੇ ਐਲਾਨ ਹੀ ਹੋ ਕੇ ਹਟਿਆ ਅਤੇ ਇਸ ਵਕਤ ਕਸ਼ਮਕਸ਼ ਕਾਂਗਰਸ ਵਿੱਚ ਇਹ ਚੱਲ ਰਹੀ ਹੈ ਕਿ ਕਿਸ ਨੂੰ ਆਪਣਾ ਉਮੀਦਵਾਰ ਬਣਾਇਆ ਜਾਵੇ, ਉਸੇ ਦੌਰਾਨ ਬਿਲਕੁਲ ਹਰਦੇਵ ਸਿੰਘ laddi sherowalia ਦੀ ਇੱਕ ਵੀਡੀਓ ਵਾਇਰਲ ਹੋਈ ਆ, ਜਿਸ ਦੇ ਵਿੱਚ ਉਹ ਰੇਤਾ ਦੇ ਕੁਝ ਠੇਕੇਦਾਰਾਂ ਨਾਲ ਗੱਲਬਾਤ ਕਰਦੇ ਦਿਖਾਈ ਦੇ ਰਹੇ ਆ ਅਤੇ ਉਹਦੇ ਵਿੱਚ ਦੋਸ਼ ਇਹ ਲਗਾਏ ਜਾ ਰਹੇ ਨੇ ਕਿ ਉਹਨਾਂ ਠੇਕੇਦਾਰਾਂ ਕੋਲੋਂ ਮਹੀਨਾ ਵਸੂਲਣ ਦੀ ਜਾਂ ਮਾਈਨਿੰਗ ਦੀ, ਗੈਰ ਕਾਨੂੰਨੀ ਮਾਈਨਿੰਗ ਦੀ ਗੱਲ ਹੋ ਰਹੀ ਆ। ਸੋ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਇਹ ਵੀਡੀਓ, ਉਸ ਤੋਂ ਬਾਅਦ ਕਰਦੇ ਹਾਂ ਇਸ ਵੀਡੀਓ ਤੇ ਚਰਚਾ।
ਭਾਜੀ ਚਲੋ ਤੁਹਾਡੀ ਗੱਲ ਤਾਂ ਆਪਣੀ ਦਰਸ਼ਨ ਭਾਜੀ ਨਾਲ ਹੋਈ ਹੈ ਉਦੋਂ ਦੀ, ਹੈ ਨਾ, ਜਿੱਦਾਂ ਹੈਗਾ ਹੁਣ ਤਾਂ ਕੰਮ ਤੁਸੀਂ ਤੋਰਨਾ ਹੈ।
ਪ੍ਰੋਬਲਮ ਤੁਹਾਨੂੰ ਆਉਣੀ ਆ।
ਹੂੰ।
ਦੇਖੋ, ਉਮਰੇਵਾਲ ਦੇ ਰਕਬੇ 'ਚ ਤੁਸੀਂ ਚੱਕਦੇ ਆ,
ਹਾਂਜੀ।
ਉਮਰੇਵਾਲ ਦੇ ਕੋਈ ਬੰਦੇ ਐਡਜਸਟ ਕਰੋ ਇਹਨਾਂ ਦੇ ਲਖਵਿੰਦਰ ਉਹਨਾਂ ਦੇ।
ਉਹਨਾਂ ਨੂੰ ਆਪਾਂ ਕਰ ਲੈਣਾ ਤੇ ਲੱਖੂ ਉਹਨਾਂ ਨੂੰ। ਠੀਕ ਹੈ।
ਦੇਖੋ, ਗੱਲ ਮਾਹੌਲ ਤਾਂ ਤਾਂ ਹੀ ਕੰਟਰੋਲ ਰਹਿਣਾ ਨਾ ਵੀ ਸਾਰੇ ਬੰਦਿਆਂ ਨੂੰ ਐਡਜਸਟ ਕਰਨਾ
ਹਾਂਜੀ ਹਾਂਜੀ
ਜਿੱਦਾਂ ਹੁਣ ਉਮਰੇਵਾਲ ਦੇ ਇਹ ਸਰਪੰਚ ਹੋਣੀ ਹੋ ਗਏ ਤੇ ਲੱਖੂ ਹੋਣੀ ਹੋ ਗਏ, ਇਹ ਬੰਦੇ ਹੀ।
ਪੈਣਾ। ਇਹਨੂੰ ਲੱਖੂ ਨੂੰ ਕਵਰ ਕਰ ਲਓ। ਹਾਂ, ਵਿਰੋਧੀਆਂ ਨੂੰ ਤਾਂ ਤੁਸੀਂ ਪਹਿਲਾਂ ਐਡਜਸਟ ਕਰਕੇ ਤੁਰੇ ਆ ਵੀ ਇਹ ਇਹਨਾਂ ਨੂੰ ਤਾਂ ਪਹਿਲਾਂ ਮੂੰਹ ਮਿੱਠਾ ਕਰਾਉਣ ਤੁਰ ਪਏ ਆ।
ਨਹੀਂ, ਉਦੋਂ ਵੀ ਗੱਲ ਹੋਈ ਸੀ ਆਪਣੀ ਵੀ।
ਹਾਂ, ਬਾਊ ਹੀ ਆ, ਉਹਨੂੰ ਪਹਿਲਾਂ ਐਡਜਸਟ ਕੀਤਾ, ਇਹਨਾਂ ਨੂੰ ਕਰ ਲਿਆ, ਜਿਹੜੇ ਹੁਣ ਲੱਖੂ ਨਹੀਂ ਆ
ਹਾਂਜੀ।
ਨਹੀਂ,
ਇਹਨਾਂ ਨੂੰ ਵੀ ਕਰਨਾ ਪੈਣਾ।
ਹੋਈ ਨਹੀਂ ਲੱਖੂ ਨਾਲ ਗੱਲ?
ਆਪਾਂ
ਲੱਖੋਂ ਵੀ ਕਰ ਲੈਨੇ ਅਸੀਂ, ਐ ਸਾਰੇ ਸੈੱਟ ਕਰਦੇ ਸਾਰੇ
ਲੱਖੂ
ਕਿਉਂਕਿ ਸਾਨੂੰ ਵੀ ਉਸ ਏਰੀਏ ਦਾ,
ਹੈਂ,
ਰਲ ਮਿਲ ਕੇ। ਹੁਣ ਨਵਾਂ ਹੀ
ਉਸ ਏਰੀਏ ਦਾ,
ਕਰ ਲੈਨੇ, ਕਰ ਲੈਨੇ ਕੋਈ
ਕੋਈ ਨਹੀਂ
ਉਸ ਏਰੀਏ ਦਾ ਇਹਨਾਂ ਨੇ ਦੱਸਣਾ ਸਾਨੂੰ, ਹੌਲੀ ਹੌਲੀ ਪਤਾ ਲੱਗਦਾ ਕਿਹੜਾ ਬੰਦਾ ਕੌਣ ਆ, ਕਿਹੜਾ ਕੌਣ ਹੈ, ਕਿਹੜਾ ਕੌਣ ਹੈ।
ਜੋ ਪਤਾ ਲੱਗਦਾ ਅਸੀਂ ਉਹ ਕਰੀ ਜਾਂਦੇ ਹਾਂ,
ਕਰੀ ਜਾਂਦੇ ਹਾਂ, ਹੌਲੀ ਹੌਲੀ ਕਰੀ ਜਾਂਦੇ ਹਾਂ। ਰਹਿਣਾ ਹੀ ਕਿਸੇ ਨੂੰ ਨਹੀਂ ਦੇਣਾ ਉੱਥੋਂ,
ਕਿਉਂਕਿ ਚੱਲਣਾ ਤੇ ਕੰਮ ਫੇਰ ਹੀ ਆ, ਤੁਹਾਨੂੰ ਵੀ ਪਤਾ ਹੀ ਆ ਵੀ।
ਸਭ ਨੂੰ ਕਰਨਾ ਹੀ ਪੈਣਾ ਜੀ ਨਾਲ।
ਹਾਂਜੀ, ਸਹਿਮਤੀ ਨਾਲ ਹੀ ਚੱਲਣਾ।
ਔਰ ਰੋਕਣ ਨੂੰ ਕੋਈ।
ਹੋਰ ਦੂਸਰੀ ਪ੍ਰੋਬਲਮ ਜੀ?
ਇੱਕ ਗੱਡੀ ਜਾਇਆ ਕਰੂਗੀ, ਉਹ ਮੈਂ ਦੱਸੂਗਾ ਕਿਹੜੀ ਜਾਣੀ ਹੈ, ਉਹ ਐਡਜਸਟ ਕਰਨੀ ਪੈਣੀ ਹੈ।
ਹਾਂ ਹਾਂਜੀ
ਤੇ
ਉਹ ਬੰਦੇ ਮੈਂ ਦੋ ਤਿੰਨ ਉਹਦੇ ਵਿੱਚ ਐਡਜਸਟ ਕਰਨੇ, ਕਾਰਨ ਕੀ ਵੀ ਜਿਨ੍ਹਾਂ ਨੇ ਉਂਗਲਾਂ ਲਾਉਣੀਆਂ।
ਮੈਂ ਦੱਸਦਾ, ਮੇਰੇ ਨਾਲ ਸੋਨੂ ਭਾਈ ਨਾਲ ਵੀ ਗੱਲ ਕੀਤੀ ਸੀ, ਜਿਹੜੀ ਮੇਚੇ ਵਾਲਾ ਫੋਨ, ਉਹੀ ਉਹਦੀ ਗੱਲ ਕਰਦੇ।
ਤੇ ਉਹ ਨਾ ਕਿਸੇ ਦਾ ਕੀ ਲੈਣਾ, ਮੈਂ ਅਜੇ ਤੁਹਾਨੂੰ
ਹਾਂਜੀ, ਠੀਕ
ਠੀਕ।
ਦੱਸੂਗਾ। ਹਾਂ,
ਠੀਕ ਹੈ।
ਚਲੋ
ਦੇਖੋ, ਮੇਰੇ ਤੁਸੀਂ ਆ ਕੱਚੇ, ਗੱਲਾਂ ਜਿਹੜੀਆਂ ਇੰਨੀਆਂ ਗੱਲਾਂ ਇੰਨੇ ਬੰਦਿਆਂ 'ਚ ਹੁੰਦੀਆਂ ਨਹੀਂ,
ਹੂੰ
ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਗੱਲ ਲੀਕ ਹੋ ਜਾਂਦੀ ਹੁੰਦੀ ਹੈ। ਤੁਹਾਨੂੰ ਇੱਕ ਬੰਦਾ ਨਾਲੇ ਅਪਾਇੰਟ ਕਰ ਲਓ,
ਠੀਕ ਹੈ।
ਓਕੇ।
ਕਿਹਨੇ ਗੱਲ ਕਰਨੀ ਹੈ
ਨਹੀਂ, ਆਪਾਂ ਨੂੰ ਚਲੋ
ਰੱਖ ਕੇ ਤੁਰੇ ਜਾਓਗੇ, ਕਿਉਂਕਿ ਤੁਹਾਡੀ ਖੱਡ ਸਸਤੀ ਆ,
ਮਿਹਨਤ ਉੱਥੇ ਕਰਨੀ ਪੈਣੀ ਹੈ ਜੀ,
ਹਾਂਜੀ,
ਤੁਹਾਨੂੰ ਦੋ ਰਸਤੇ ਪੈ ਗਏ ਆ, ਤੁਹਾਡੇ ਪੈਸੇ ਚਾਰ।
ਆਪਣੀ ਆਪ ਦੀ ਇਤਫਾਕ ਚਾਹੀਦਾ।
ਸਹਿਯੋਗ ਤੁਹਾਡਾ ਚਾਹੀਦਾ ਜੀ, ਤੁਹਾਡੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋਣਾ।
ਉਹ ਵੀਰਾ ਅਸੀਂ ਤਾਂ ਦਵਾਂਗੇ ਹੀ ਪੁਆਇੰਟ ਇੱਕ ਜਾਉਂਗੇ ਤਾਂ ਭੈਣ ਚੋ ਚੱਲਣੀ ਨਹੀਂ।
ਉਹ ਤਾਂ ਦੇਣਗੇ ਭਾਜੀ ਹੁਣ ਸਹਿਯੋਗ ਦੇਣਗੇ। ਨਹੀਂ, ਵਾਕਿਆ ਗੱਲ ਤੁਹਾਡੀ।
ਹਾਂ, ਨਹੀਂ ਚੱਲਣੀ। ਹਾਂ, ਕਿਉਂਕਿ ਇਹ ਚੱਲਣੀ ਇੱਥੋਂ ਸਿਸਟਮ ਦੇ ਨਾਲ ਹੀ ਆ।
ਲੜਨ ਵਾਲਾ ਤਾਂ ਖਤਮ ਕਰ।
ਹਾਂਜੀ,
ਹਾਂਜੀ ਬਿਲਕੁਲ ਬਿਲਕੁਲ ਜੀ।
ਨਵੇਂ
ਠੀਕ ਆ, ਭਾਵੇਂ ਕਿਸੇ ਦੀ ਉੱਪਰ ਜੋ ਮਰਜ਼ੀ ਗੱਲ ਹੋਵੇ, ਜਿਹੜੇ ਵੱਡੇ ਵੱਡੇ ਧਨਾਟ ਆ ਉਹ ਸਿਸਟਮ ਨਾਲ ਚੱਲਦੇ, ਇਹ ਸਾਰਿਆਂ ਨੂੰ ਪਹਿਲਾਂ ਥੱਲੜਾ ਸਿਸਟਮ ਅਡਾਪਟ ਹੀ ਕਰਨਾ ਪੈਣਾ।
ਬਾਕੀ ਭਾਜੀ ਨਵੇਂ ਕੰਮ 'ਚ ਥੋੜ੍ਹਾ ਬਹੁਤੀਆਂ ਪ੍ਰੋਬਲਮਾਂ ਤਾਂ ਆਉਂਦੀਆਂ ਹੀ ਆ।
ਦੇਖੋ ਜੀ, ਜਦੋਂ ਨਵਾਂ ਬੰਦਾ ਚੱਲੇ ਕੁਛ ਬਹੁਤ ਸਾਰੀਆਂ ਖਾਮੀਆਂ ਸੀ ਪਤਾ ਕਿ ਸਾਨੂੰ ਤਾਂ ਕੋਈ ਪਤਾ ਹੀ ਕੁਛ ਨਹੀਂ, ਕੁਛ ਵੀ ਨਹੀਂ ਸੀ ਪਤਾ, ਐਵੇਂ ਕਹਿ ਦੇ।
ਨਾਲੇ ਪਤਾ ਹੈ ਨਹੀਂ ਸੀ ਨਾ ਕੁਛ ਵੀ, ਕਿਸੇ ਚੀਜ਼ ਦਾ ਪਤਾ ਨਹੀਂ ਸੀ ਹੈਗਾ ਕਿੱਦਾਂ ਆਪਾਂ ਚਲਾਉਣੀ ਹੈ।
ਹੈਲੋ,
ਹੁਣ ਅਚਾਨਕ ਜਿੱਥੇ ਇਹ ਵੀਡੀਓ ਵਾਇਰਲ ਹੋਈ ਆ, ਉਹਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਆ ਕਿ laddi sherowalia ਕਿਹਾ ਜਾ ਰਿਹਾ ਕਿ ਜਿਹੜੀ ਵੀਡੀਓ ਬਣਾਈ ਆ ਉਹ ਰੇਤਾ ਦੇ ਹੀ ਠੇਕੇਦਾਰ ਨੇ, ਜਿਨ੍ਹਾਂ ਕੋਲ ਕੁਝ ਉੱਥੇ ਖੱਡਾਂ ਨੇ ਸ਼ਾਹਕੋਟ ਦੇ ਹਲਕੇ ਵਿੱਚ, ਅਤੇ ਉੱਥੇ laddi sherowalia ਇਹ ਕਹਿੰਦੇ ਦਿਖਾਈ ਦੇ ਰਹੇ ਨੇ ਕਿ ਉਹਨਾਂ ਨੇ ਉੱਥੇ ਆਪਣੀ ਇੱਕ ਗੱਡੀ ਵੀ ਐਡਜਸਟ ਕਰਨੀ ਆ, ਉੱਥੇ ਉਹਨਾਂ ਨੇ ਆਪਣੇ 3-4 ਬੰਦੇ ਵੀ ਐਡਜਸਟ ਕਰਨੇ ਆ, ਅਤੇ ਨਾਲ ਹੀ ਲਾਡੀ ਉਹਨਾਂ ਨਾਲ ਸ਼ਿਕਵਾ ਵੀ ਕਰ ਰਿਹਾ ਕਿ ਤੁਸੀਂ ਉੱਥੇ ਝਾੜੂ ਵਾਲੇ ਦੇ ਬੰਦੇ ਐਡਜਸਟ ਕਰ ਲਏ ਅਤੇ ਅਕਾਲੀਆਂ ਦਾ ਇੱਕ ਸਰਪੰਚ ਐਡਜਸਟ ਕਰ ਲਿਆ ਤੇ ਸਾਡੇ ਬੰਦੇ ਕਿਉਂ ਨਹੀਂ ਐਡਜਸਟ ਕੀਤੇ। ਇਸ ਤਰ੍ਹਾਂ ਦੀਆਂ ਗੱਲਾਂ ਉੱਥੇ ਹੋ ਰਹੀਆਂ ਨੇ। ਹੁਣ ਉਸ ਐਡਜਸਟ ਜਿਹੜਾ ਐਡਜਸਟ ਸ਼ਬਦ ਬੋਲਿਆ ਉਹਦਾ ਕੀ ਮੀਨਿੰਗ ਹੈ, ਇਹ laddi sherowalia ਬਿਹਤਰ ਦੱਸ ਸਕਦੇ। ਹਾਲਾਂਕਿ ਉਹਨਾਂ ਨੇ ਆਪਣੇ ਤੇ ਸਾਰੇ ਲੱਗੇ ਦੋਸ਼ਾਂ ਤੋਂ ਇਨਕਾਰ ਕਰਦਿਆਂ ਕਿਹਾ ਕਿ ਉਹ ਸਿਰਫ ਇਹੀ ਕਹਿ ਰਹੇ ਨੇ ਕਿ ਇੱਕ ਗੱਡੀ ਜਿੱਥੇ ਮਹਿੰਗੀ ਭਰਦੀ ਹੈ ਉੱਥੇ 2-4 ਹਜ਼ਾਰ ਰੁਪਈਆ ਸਸਤੀ ਭਰ ਜਾਵੇ, ਇਸ ਨੂੰ ਉਹ ਐਡਜਸਟ ਸ਼ਬਦ ਕਹਿ ਰਹੇ ਨੇ। ਪਰ ਇਸ ਵੀਡੀਓ ਦੇ ਮਾਇਨੇ ਕੀ ਨੇ, ਇਹ ਸਮਝਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਐਨ ਇਲੈਕਸ਼ਨ ਤੋਂ ਪਹਿਲਾਂ ਇਹ ਵੀਡੀਓ ਸਾਹਮਣੇ ਆਈ ਆ। ਇੱਕ ਤਾਂ ਇਸ ਪੱਖੋਂ ਇਹ ਵੀਡੀਓ ਕਿਤੇ ਨਾ ਕਿਤੇ ਬਹੁਤ ਮਹੱਤਵ ਰੱਖਦੀ ਹੈ, ਕਿਉਂਕਿ laddi sherowalia ਸ਼ਾਹਕੋਟ ਤੋਂ ਇੱਕ ਅਹਿਮ ਆਗੂ ਨੇ। ਪਿਛਲੀਆਂ ਚੋਣਾਂ ਵਿੱਚ ਉਹਨਾਂ ਨੇ ਅਜੀਤ ਸਿੰਘ ਕੋਹਾੜ ਨੂੰ ਸਭ ਤੋਂ ਦੇਰ 'ਚ ਟਿਕਟ ਮਿਲਣ ਤੋਂ ਬਾਅਦ ਵੀ ਇੱਕ ਕੜੀ ਟੱਕਰ ਦਿੱਤੀ ਅਤੇ ਮਹਿਜ 3-4 ਹਜ਼ਾਰ ਦੇ ਮਾਰਜਨ ਨਾਲ ਇਹ ਸੀਟ ਕਾਂਗਰਸ ਨੇ ਗਵਾਈ ਆ, ਅਤੇ ਹੁਣ ਵੀ ਉਹ ਪ੍ਰਮੁੱਖ ਦਾਅਵੇਦਾਰ ਨੇ ਉੱਥੋਂ ਟਿਕਟ ਦੇ। ਅਤੇ ਪਰ ਜਿਹੜੇ ਹੋਰ ਉਹਨਾਂ ਦੇ ਬਰਾਬਰ ਦੇ ਦਾਅਵੇਦਾਰ ਨੇ, dr. navjot dhahiya ਦਾ ਚਾਹੇ ਜ਼ਿਕਰ ਕਰ ਲਈਏ, ਚਾਹੇ ਜਗਬੀਰ ਬਰਾੜ ਦਾ ਕਰ ਲਈਏ, ਤੇ ਕਿਹਾ ਜਾ ਰਿਹਾ ਕਿ ਬਹੁਤ ਸੀਨੀਅਰ ਆਗੂ ਵੀ ਕਾਂਗਰਸ ਦੇ ਇੱਥੋਂ ਟਿਕਟ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਅਤੇ ਕਿਹਾ ਜਾ ਰਿਹਾ ਕਿ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਉਹਨਾਂ ਦਾ ਵੀ ਇਹਦੇ ਵਿੱਚ ਹੱਥ ਹੋ ਸਕਦਾ ਕਿ ਇਹ ਵੀਡੀਓ ਐਨ ਮੌਕੇ ਤੇ ਸਾਹਮਣੇ ਆਈ ਆ, ਅਤੇ ਕਿਹਾ ਇਹ ਜਾ ਰਿਹਾ ਹੈ ਕਿ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਦੇ ਅੰਦਰਲੇ ਪਾਰਟੀ ਦੇ ਬੰਦੇ ਹੀ ਇਹ ਵੀਡੀਓ ਜਿਹੜੇ ਆ ਉਹ ਵਾਇਰਲ ਕਰਨ ਵਾਲੇ ਹੋ ਸਕਦੇ ਨੇ। ਇਸ ਤੋਂ ਇਲਾਵਾ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਅਤੇ ਉਹਨਾਂ ਦੇ ਮੰਤਰੀ ਨਵਜੋਤ ਸਿੰਘ ਸਿੱਧੂ ਗੈਰ ਕਾਨੂੰਨੀ ਮਾਈਨਿੰਗ ਉੱਤੇ ਜਿਹੜੀ ਨਕੇਲ ਕੱਸਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦੇ ਮੰਤਰੀ ਜਿਹੜੇ ਨੇ ਆਂਧਰਾ ਪ੍ਰਦੇਸ਼ ਜਾਂਦੇ ਨੇ, ਚਾਹੇ ਤੇਲੰਗਾਨਾ ਜਾਂਦੇ ਨੇ, ਉੱਥੇ ਜਾ ਕੇ ਮਾਈਨਿੰਗ ਦੀਆਂ ਨੀਤੀਆਂ ਦੀ ਘੋਖ ਕਰਦੇ ਨੇ ਅਤੇ ਕਹਿੰਦੇ ਨੇ ਕਿ ਅਸੀਂ ਪੰਜਾਬ 'ਚ ਰੇਤਾ ਦੇ ਡਿਪੂ ਖੋਲਾਂਗੇ ਅਤੇ ਰੇਤਾ ਸਸਤਾ ਕਰਾਂਗੇ, ਇੱਥੋਂ ਅਸੀਂ ਗੈਰ ਕਾਨੂੰਨੀ ਮਾਈਨਿੰਗ ਜਿਹੜੀ ਆ ਉਹ ਜੜ੍ਹੋਂ ਖਤਮ ਕਰਾਂਗੇ। ਪਰ ਉਹਨਾਂ ਦੇ ਆਪਣੇ ਹੀ ਆਗੂ ਜਿਹੜੇ ਸੀਨੀਅਰ ਆਗੂ ਨੇ ਉਹ ਇਸ ਦੇ ਵਿੱਚ ਸ਼ਾਮਲ ਹੁੰਦੇ ਦਿਖਾਈ ਦੇ ਰਹੇ ਨੇ। ਕਿਤੇ ਨਾ ਕਿਤੇ ਕੈਪਟਨ ਦੀ ਵਚਨਬੱਧਤਾ ਅਤੇ ਇਸ ਤੋਂ ਇਲਾਵਾ ਹੋਰ ਕਈ ਗੱਲਾਂ ਉੱਤੇ ਜਿਹੜੇ ਸਵਾਲ ਉੱਠ ਰਹੇ ਨੇ। ਵਿਰੋਧੀ ਧਿਰ ਦੇ ਆਗੂ ਸੁਖਪਾਲ ਸਿੰਘ ਖਹਿਰਾ ਨੇ ਇੱਕ ਅੱਜ ਬਿਆਨ ਜਾਰੀ ਕਰਦਿਆਂ ਕਿਹਾ ਕਿ ਉਹਨਾਂ ਨੇ ਨਵੇਂ ਸ਼ਹਿਰ ਦੇ ਵਿੱਚ ਜੋ ਇੱਕ ਖੱਡਾਂ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਰਾਣਾ ਗੁਰਜੀਤ ਸਿੰਘ ਦਾ ਅਸਤੀਫਾ ਵੀ ਹੋਇਆ, ਪਰ ਉਸ ਮੌਕੇ ਉੱਤੇ ਉਹ ਜਿਹੜੀ ਆ ਕਾਰਵਾਈ ਕਰਨ 'ਚ ਅਸਫਲ ਰਹੇ ਨੇ। ਪਰ ਹੁਣ ਜਿਹੜਾ ਮਾਮਲਾ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਲਾਡੀ ਦੀ ਵੀਡੀਓ ਬਾਰੇ ਉਹਨਾਂ ਕਿਹਾ ਕਿ ਲਾਡੀ ਜਿਹੜੇ ਆ ਉੱਥੇ ਖੁੱਲ੍ਹੇ ਤੌਰ ਤੇ ਮਹੀਨਾ ਮੰਗ ਰਹੇ ਨੇ ਅਤੇ ਇਹਦੇ ਵਿੱਚ ਉਹਨਾਂ ਦੋਸ਼ ਲਾਇਆ ਕਿ ਜਿਹੜੇ ਹੋਰ ਕੁਝ ਕਾਂਗਰਸ ਦੇ ਐਮਐਲਏ ਨੇ ਅਤੇ ਰਾਣਾ ਗੁਰਜੀਤ ਸਿੰਘ ਦਾ ਹੱਥ ਵੀ ਉਹਨਾਂ ਦੱਸਿਆ ਕਿ ਇਹ ਸਾਰੇ ਆਪਸ 'ਚ ਭਾਗੀਦਾਰ ਨੇ ਅਤੇ ਕੈਪਟਨ ਅਮਰਿੰਦਰ ਸਿੰਘ ਤੋਂ ਉਹਨਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਸਾਰਿਆਂ ਤੇ ਕਾਰਵਾਈ ਕੀਤੀ ਜਾਵੇ। ਖੈਰ, ਹੁਣ ਦੇਖਣਾ ਇਹ ਬਣਦਾ ਕਿ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਸਭ ਤੋਂ ਵੱਡਾ ਸਵਾਲ ਤਾਂ ਇਹ ਆ ਕਿ ਮਾਈਨਿੰਗ ਇੱਥੇ ਜਿਹੜੀ ਆ ਖਤਮ ਹੋ ਗਈ ਆ ਜਾਂ ਲੀਡਰਾਂ ਦਾ ਜਿਹੜਾ ਨੈਕਸਸ ਬਣਿਆ ਹੋਇਆ ਇੱਕ ਮਾਈਨਿੰਗ ਦੇ ਵਿੱਚ, ਕੀ ਉਹ ਟੁੱਟ ਰਿਹਾ ਵਾ? ਅਤੇ ਉਸ ਤੋਂ ਵੀ ਜਿਹੜਾ ਅਹਿਮ ਸਵਾਲ ਤੇ ਮੌਕੇ ਦਾ ਸਵਾਲ ਇਹ ਆ ਕਿ ਸ਼ਾਹਕੋਟ ਜ਼ਿਮਨੀ ਚੋਣ ਨੂੰ ਪ੍ਰਭਾਵਿਤ ਕਰਨ ਲਈ ਇਹ ਵੀਡੀਓ ਮੌਕੇ ਤੇ ਆਈ ਆ। ਜੋ ਵੀਡੀਓ ਕਲਚਰ ਅੱਜ ਕੱਲ੍ਹ ਚੱਲ ਰਿਹਾ ਵਾ ਕਿ ਜਿਸ ਵੀ ਲੀਡਰ ਨੂੰ ਅਸੀਂ ਥੱਲੇ ਸੁੱਟਣਾ ਹੁੰਦਾ ਵਾ, ਉਹਦੀ ਕੋਈ ਨਾ ਕੋਈ ਵੀਡੀਓ ਰਿਲੀਜ਼ ਅਸੀਂ ਕਰ ਦਿੰਦੇ ਆ, ਤੇ ਕਿਤੇ ਇਸੇ ਕੜੀ ਦੇ ਵਿੱਚ laddi sherowalia ਦਾ ਨੰਬਰ ਤਾਂ ਨਹੀਂ ਕਿਤੇ ਲਾਇਆ ਗਿਆ। ਖੈਰ, ਲਾਡੀ ਇਹਨਾਂ ਸਾਰਿਆਂ ਦੋਸ਼ਾਂ ਤੋਂ ਇਨਕਾਰ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਮੈਂ ਇਹੋ ਜਿਹਾ ਕੁਝ ਨਹੀਂ ਕੀਤਾ, ਵੀਡੀਓ 'ਚ ਵੀ ਕੁਝ ਗਲਤ ਨਹੀਂ ਕਿਹਾ। ਪਰ ਹੁਣ ਦੇਖਣਾ ਇਹ ਬਣਦਾ ਕਿ ਸ਼ਾਹਕੋਟ ਦੀ ਜਿਮਨੀ ਚੋਣ ਤੇ ਇਹਦਾ ਕੀ ਅਸਰ ਪੈਂਦਾ ਆ। laddi sherowalia ਜੋ ਕਿ ਟਿਕਟ ਦੇ ਦਾਅਵੇਦਾਰ ਨੇ, ਟਿਕਟ ਮੰਗ ਰਹੇ ਨੇ, ਕਿ ਉਹਨਾਂ ਉੱਤੇ ਕੋਈ ਅਸਰ ਪੈਂਦਾ ਆ, ਉਹਨਾਂ ਨੂੰ ਟਿਕਟ ਮਿਲਦੀ ਆ ਨਹੀਂ ਮਿਲਦੀ ਆ, ਇਸ ਵੀਡੀਓ ਦਾ ਕਿੰਨਾ ਅਸਰ ਪੈਂਦਾ ਵਾ, ਇਹ ਜਿਹੜਾ ਵਾ ਆਉਣ ਵਾਲੇ 2-3 ਦਿਨ ਵਿੱਚ ਸਾਫ਼ ਹੋ ਜਾਵੇਗਾ, ਕਿਉਂਕਿ ਕਿਹਾ ਜਾ ਰਿਹਾ ਕਿ ਹਾਈ ਕਮਾਂਡ ਦੀ ਮੀਟਿੰਗ ਜਿਹੜੀ ਇੱਕ ਹੋ ਚੁੱਕੀ ਆ ਅਤੇ ਸ਼ਾਇਦ ਇਸੇ ਮੀਟਿੰਗ ਵਿੱਚ ਵੀ ਟਿਕਟ ਦਾ ਐਲਾਨ ਹੋ ਸਕਦਾ ਵਾ, ਤਾਂ ਜਾਂ ਫਿਰ ਇੱਕ ਮੀਟਿੰਗ ਵੱਧ ਤੋਂ ਵੱਧ ਹੋਰ ਲੱਗੇਗੀ। ਸੋ ਇਸ ਸਾਰੀ ਮੀਟਿੰਗ ਵਿੱਚ ਸਾਬਤ ਹੋ ਜਾਵੇਗਾ ਕਿ ਇਸ ਵੀਡੀਓ ਦਾ laddi sherowalia ਦੇ ਜਿਹੜਾ ਰਾਜਨੀਤਿਕ ਉਹਨਾਂ ਦਾ ਕੈਰੀਅਰ ਹੈ ਉੱਤੇ ਕੋਈ ਅਸਰ ਪਿਆ ਆ ਜਾਂ ਨਹੀਂ।